ਇਹ ਉਹੀ ਬੱਸ ਹੈ ਜੀ ਜਿਹੜੀ ਪਿੱਪਲਾਂ ਵਾੜੀ ਜਿਹੜਾ ਫਾਟਕ ਹੈ, ਜਦੋਂ ਬੰਦ ਸੀ ਤੇ ਇਹਨਾਂ ਨੇ ਲਿਆ ਕੇ ਅੱਗੇ ਲਾਤੀ ਤੇ ਜਾਮ ਲੱਗ ਗਿਆ ਸੀਗਾ। ਤੇ ਪਲੀਜ਼ ਸ਼੍ਰੀਮਾਨ ਜੀ, ਕਾਗਜ਼ ਦੇ ਦਿਓ ਬੇਟਾ। ਕਾਕਾ, ਬਹੁਤ ਵਾਰ ਬਾਰ-ਬਾਰ ਤੁਹਾਨੂੰ ਸਮਝਾਇਆ ਹੈ ਕਿ ਜਦੋਂ ਰੇਲਵੇ ਫਾਟਕ ਦੇ ਉੱਪਰ ਤੁਸੀਂ ਜਾ ਕੇ ਖੜੇ ਹੁੰਦੇ ਹੋ, ਆਊਟਸਾਈਡ ਜਾ ਕੇ ਬੱਸਾਂ ਲਾ ਕੇ ਜਾਮ ਨਾ ਲਾਓ, ਉਸੇ ਹਟਦੇ ਨਹੀਂ। ਬਾਰ-ਬਾਰ ਇੱਕੋ ਹੀ ਗੱਲ ਕਰੀ ਜਾਣੀ ਹੈ, ਠੀਕ ਹੈ? ਅੱਗੇ ਤੋਂ ਨਹੀਂ ਇੱਦਾਂ ਕਰਨਾ। ਤੁਹਾਡੇ ਖੜੇ ਹੋਣਾ, ਇੱਦਾਂ ਬੱਸਾਂ ਖੜੀ ਕਰਨਾ, ਜਿਹੜਾ ਜਾਮ ਹੈ ਉਹ ਲੱਗਦਾ। ਇਹ ਲਓ ਤੁਹਾਡਾ ਗਿਫਟ। ਜੇ ਗਾਂਹ ਤੁਸੀਂ ਇੱਦਾਂ ਕੀਤਾ ਤਾਂ ਅਸੀਂ ਤੁਹਾਡੀ ਜਿਹੜੀ ਬੱਸ ਹੈ ਬੰਦ ਕਰ ਦੇਣੀ ਹੈ ਤੇ ਪਰਮਿਟ ਵਗੈਰਾ ਸਾਰਾ ਲਿਖ ਕੇ ਆਰਟੀਓ ਸਾਹਿਬ ਨੂੰ ਕੈਂਸਲ ਕਰਾਉਣਾ। ਆ ਲਓ, ਅੱਗੇ ਤੋਂ ਨਹੀਂ ਕਰਨਾ ਇੱਦਾਂ।
ਇਸ ਮੋਟਰਸਾਈਕਲ ਜ਼ੋਮੈਟੋ ਵਾਲੇ ਨੂੰ ਰੋਕਿਆ ਗਿਆ। ਇਹਦਾ ਨੰਬਰ ਪਾ ਕੇ ਆਨਲਾਈਨ ਚੈੱਕ ਕੀਤਾ।
ਕੋਈ ਗੱਲ ਨਹੀਂ, ਜਿੱਦਾਂ ਦੇ ਆਂਦੇ ਕਰ।
ਜੁਗਾੜੂ ਰੇੜੀਆਂ ਦੇ ਵਿੱਚ ਜੋ ਭਗਤ ਜੀ ਨੇ ਇਸ ਵੇਲੇ ਵਾਰਨਿੰਗ ਦਿੱਤੀ, ਨਾਲ ਅੱਗੇ ਤੋਂ ਇਹ ਨਹੀਂ ਇੱਥੇ ਦਿਖਾਈ ਦਊਗੀਆਂ, ਤਾਂ ਉਹਨਾਂ ਦਾ ਮੌਕੇ ਤੇ ਚਲਾਨ ਤੇ ਅੱਗੇ ਤੋਂ ਵਾਰਨਿੰਗ ਕਿ ਕੋਈ ਵੀ ਵਿਅਕਤੀ ਇਹ ਬਿਨਾਂ ਕਾਗਜ਼ਾਂ ਤੋਂ ਲੈ ਕੇ ਨਹੀਂ ਚੜ੍ਹੇਗਾ।
ਠੀਕ ਹੋ?
ਜੁਗਾੜੂ ਰੇੜੀਆਂ ਦੇ ਉੱਤੇ ਇੱਕ ਗਿਫਟ ਹੋਰ।
इसको बेटा खोल दो जाकर, आगे से नहीं करना ऐसे।